GDP down ਹੋ ਗਈ ਕਹਿੰਦੇ, ਕੱਲ੍ਹ ਦੀ ਰਿਪੋਰਟ ਹੈ। ਹੋਰ 6-7 ਸੈਕਟਰ ਡਾਊਨ ਤੇ ਖੇਤੀ ਵਾਲਾ ਸੈਕਟਰ ਫਿਰ ਉੱਪਰ ਵੱਲ ਜਾ ਰਿਹਾ, ਸਰਕਾਰੀ ਰਿਪੋਰਟ ਹੈ, ਰਾਜ ਕੁਮਾਰ ਜੀ ਕਹਿ ਰਹੇ ਨੇ। ਤੇ GDP ਤਾਂ ਖੈਰ ਦੇਖੋ ਜੀ
ਨਹੀਂ ਦੇਖੋ, GDP ਦਾ ਅਨੁਮਾਨ ਹੈ ਕਿ ਇਹ ਕਰੋਨਾ ਤੋਂ ਬਾਅਦ ਸਭ ਤੋਂ ਥੱਲੇ ਜਾਏਗਾ।
ਹੂੰ
ਅਸਲ 'ਚ ਮੈਂ ਤੁਹਾਨੂੰ ਅੱਗੇ ਦੱਸਿਆ ਸੀਗਾ ਸਰ, ਐਕਚੁਅਲ GDP India ਦੀ ਹੈ ਹੀ ਬਹੁਤ ਥੱਲੇ ਆ, ਕਿਉਂਕਿ ਮੈਂ ਇੱਕ ਅਰਥ ਸ਼ਾਸਤਰੀ ਨੂੰ ਸੁਣਿਆ, ਉਸਨੇ ਕਿਹਾ ਕਿ ਜਿੰਨਾ ਇਹਨਾਂ ਨੇ ਹੇਰ ਫੇਰ ਕੀਤਾ, ਜੋ ਇਹ ਅਨੁਮਾਨ ਲਾਉਂਦੇ ਆ ਜਾਂ ਜਿਹੜਾ ਇਹ ਅੰਕੜਾ ਦਰਸਾਉਂਦੇ ਆ, ਉਹ ਤੋਂ 2 ਥੱਲੇ ਮੰਨ ਲਓ, 2 ਜੇ 6 ਕਹਿੰਦੇ ਤਾਂ ਸਮਝ ਲਓ 4 ਆ।
ਬਿਲਕੁਲ, ਕਾਗਜ਼ਾਂ 'ਚ ਹੋਰ ਦਿਖਾਈ ਜਾ ਰਿਹਾ। ਹੂੰ 4 ਹੈ, ਬਿਲਕੁਲ।
ਕਿੱਡਾ ਵੱਡਾ ਝੂਠ ਹੈ, ਕਿੱਡਾ ਵੱਡਾ ਫਰੇਬ ਹੈ ਜੀ।
ਜੀ।
ਸਰ ਇਹਦੇ ਤੇ ਖੁੱਲ੍ਹ ਕੇ ਆਪਾਂ ਗੱਲ ਕਰ ਚੁੱਕੇ ਹਾਂ ਕਿ ਲੋਕਾਂ ਦਾ ਸੋਨਾ ਜਿਹੜਾ ਬੈਂਕਾਂ 'ਚ ਰੱਖਿਆ ਡਿਫਾਲਟ ਕਰ ਰਹੇ ਨੇ, ਉਹ ਸੋਨਾ ਮਿੱਟੀ ਹੋ ਰਿਹਾ।
ਬਿਲਕੁਲ ਬਿਲਕੁਲ ਜੀ ਹੂੰ
ਇਟ ਮੀਨ ਕਿ ਜ਼ਰੂਰਤਾਂ ਪੂਰੀਆਂ ਨਹੀਂ ਹੋ ਰਹੀਆਂ, ਲੋਕ ਗੋਲਡ ਵੇਚ ਰਹੇ ਨੇ।
ਵੇਚ ਰਹੇ, ਬਿਲਕੁਲ।
ਆ ਪਿੱਛੇ ਜੇ ਤੁਸੀਂ ਦੇਖੋ ਕਿ ਜਿਹੜੀਆਂ ਗੱਡੀਆਂ ਨੇ ਨਵੀਆਂ ਬਣੀਆਂ 4 ਵੀਲਰ, ਉਹਨਾਂ ਦੇ ਮਤਲਬ ਕਿ ਜੇ ਤੁਸੀਂ ਦੇਖੋ ਕਿਤੇ ਜੋ ਗਡਾਊਨ ਹੈ ਜਾਂ ਜਿਹੜੇ ਸ਼ੋਰੂਮ ਹੈ ਭਰੇ ਪਏ ਸੀਗੇ, ਵਿਕ ਨਹੀਂ ਸੀ ਰਹੀਆਂ।
ਹੂੰ ਹੂੰ ਜੀ ਜੀ।
ਦੁਪਹੀਆ ਵਾਹਨਾਂ ਦਾ ਇਹ ਹਾਲ ਹੈ।
ਹੂੰ ਹੂੰ
ਤਾਂ ਇਹੀ ਚੀਜ਼, ਇਹ ਸੂਚਕ ਹੁੰਦੇ ਨੇ ਇਹਨਾਂ ਚੀਜ਼ਾਂ ਦੇ।
ਹੂੰ
ਅੱਜ ਦੇ ਡੇਟ 'ਚ ਜੇ ਦੇਖੀਏ ਤਾਂ ਲੋਕ ਜਿਹੜੇ ਨੇ, ਖਾਸ ਤੌਰ ਤੇ ਮਿਡਲ ਕਲਾਸ ਹੈ ਜਿਹੜਾ ਇੰਡੀਆ ਦਾ, ਮਿਡਲ ਕਲਾਸ ਤੇ ਕਿਸ ਤਰ੍ਹਾਂ ਦਾ ਬਣ ਗਿਆ ਕਿ ਉਹ ਉੱਤੇ ਜਾਣ ਦੀ ਬਜਾਏ ਤਾਂ ਨੂੰ ਉਹ ਸੰਘਰਸ਼ ਇਸ ਕਰਕੇ ਕਰ ਰਿਹਾ ਕਿ ਮੈਂ ਹੋਰ ਥੱਲੇ ਨਾ ਚਲਾ ਜਾਵਾਂ।
ਜੀ, ਹੂੰ
ਸਰ ਆਹ ਹਾਲਤ ਹੈ ਸਾਡੀ ਐਕਚੁਅਲ 'ਚ।
ਉਹ ਆਪਣੇ ਆਪ ਨੂੰ ਬਚਾਉਣ ਦੇ ਚੱਕਰ 'ਚ ਕਰ
ਇੱਥੇ ਇਕਨੋਮੀ ਨਾਲ ਜੁੜੀ ਮਤਲਬ ਕਿ ਪਤਾ ਨਹੀਂ ਕਿਉਂ ਚਰਚਾ ਹੀ ਨਹੀਂ ਹੁੰਦੀ ਸਾਹਿਬ।
ਚਰਚਾ ਹੀ ਨਹੀਂ ਹੈ ਨਾ, ਬਿਲਕੁਲ।
ਖੇਤੀ ਸੈਕਟਰ ਸਰ ਇਹ ਇਉਂ ਹੈ ਕਿ ਇੰਡੀਆ ਦਾ ਖੇਤੀ ਸੈਕਟਰ ਬਹੁਤ ਵਿਸ਼ਾਲ ਹੈ।
ਹੂੰ
ਖੇਤੀ ਸੈਕਟਰ 'ਚ ਹੁਣ ਤੁਸੀਂ ਦੇਖ ਲਓ, ਇੰਡੀਆ ਛੋਟਾ, ਕਿੰਨੇ ਫਾਰਮਰ ਹੈ, ਕਿੰਨੇ ਕਰੋੜ ਫਾਰਮਰ ਹੈ ਉਹਦੇ 'ਚ।
ਜੀ। ਹੂੰ
ਤਾਂ ਖੇਤੀ ਸੈਕਟਰ ਜਿਹੜਾ ਹੈ ਨਾ, ਖੇਤੀ ਸੈਕਟਰ ਦਾ ਚੱਕਰ ਪਤਾ ਕੀ ਹੈ ਕਿ ਵਸੋਂ ਸਾਡੀ 40 ਕਰੋੜ ਉਹਦੇ 'ਚ ਲੱਗੀ ਆ, ਪਰ ਉਹਦਾ ਕੰਟਰੀਬਿਊਸ਼ਨ ਕੀ ਹੈ?
ਜੀ,
ਕੰਟਰੀਬਿਊਸ਼ਨ ਪਰਸੈਂਟੇਜ ਚੱਕ ਕੇ ਦੇਖੋ ਨਾ, ਫਿਰ ਉੱਥੇ ਉਹ ਥੋੜਾ ਰਹਿ ਜਾਂਦਾ।
ਬਿਲਕੁਲ। ਹੂੰ ਜੀ,
ਗਰੋਥ ਉਹਦੀ ਹੈਗੀ ਆ, ਮੰਨ ਲਓ 2% ਆ, 4% ਆ, ਉਹ ਪੋਜ਼ਿਟਿਵ ਰਹੇਗੀ, ਪਰ ਉਹਦਾ ਫਾਇਦਾ ਜਿਹੜਾ ਨਾ ਫਾਰਮਰ ਨੂੰ ਹੁੰਦਾ ਨਾ ਦੇਸ਼ ਨੂੰ ਹੁੰਦਾ ਜ਼ਿਆਦਾ, ਕਿਉਂਕਿ ਵਸੋਂ ਬਹੁਤ ਜ਼ਿਆਦਾ ਲੱਗੀ ਆ।
ਬਿਲਕੁਲ। ਹੂੰ ਬਿਲਕੁਲ। ਵਸੋਂ ਬਹੁਤ ਜ਼ਿਆਦਾ, ਕਿਉਂਕਿ ਮਲਟੀ ਚੀਜ਼ਾਂ ਚਾਹੀਦੀਆਂ ਨੇ, ਮਲਟੀ ਸੈਕਟਰ ਚਾਹੀਦੇ ਆ।
ਸੈਕਟਰ ਤਾਂ ਸਾਡਾ ਜੇ ਮੈਨੂਫੈਕਚਰਿੰਗ ਸੈਕਟਰ, ਕੰਸਟਰਕਸ਼ਨ ਸੈਕਟਰ ਜਾਂ ਬਿਜਲੀ ਸੈਕਟਰ, ਇਹ ਜਿਹੜੇ ਆ ਮਾਈਨਿੰਗ ਸੈਕਟਰ, ਜਦੋਂ ਇਹ ਉੱਭਰਦੇ ਆ, ਡਿਮਾਂਡ ਇੱਥੋਂ ਸਿੱਧ ਹੁੰਦੀ ਹੈ ਕਿ ਬਾਜ਼ਾਰ ਦੀ ਡਿਮਾਂਡ ਜ਼ਬਰਦਸਤ ਹੈ, ਤੇ ਇਹਦੇ ਨਾਲ ਹੀ GDP ਜਾਂ ਇਹਦੇ ਨਾਲ ਹੀ ਕਹਿ ਲਓ ਕਿ ਰੁਜ਼ਗਾਰ ਜਿਹੜਾ ਉਹ ਨਿਕਲਦਾ ਸਭ ਤੋਂ।
ਹੂੰ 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 ਜੀ ਜੀ ਬਿਲਕੁਲ ਬਿਲਕੁਲ।
ਬਿਲਕੁਲ ਇਹ ਐਕਸਪੋਜ਼ ਹੋ ਗਏ ਨੇ ਨਰਿੰਦਰ ਮੋਦੀ ਹੋਰੀ, ਗੁਜਰਾਤ ਲੌਬੀ ਵਾਲੇ, ਫਲਾਣੀ ਇਕਨੋਮੀ ਬਣਾ ਦੇਆਂਗੇ ਇੱਦਾਂ ਦਾ, ਇਹ ਝੁਰਲੂ ਫਿਰੀ ਜਾਂਦੇ ਆ।
ਹੂੰ
ਤੁਸੀਂ ਛੋਟੇ ਹੁੰਦੇ ਦੇਖਿਆ ਝੁਰਲੂ ਵਾਲਾ ਪਿੰਡਾਂ 'ਚ ਆਉਂਦਾ ਹੁੰਦਾ ਇਹ ਉਸ ਕਿਸਮ ਦੇ ਝੁਰਲੂ ਵਾਲੇ ਜੇ
ਹੂੰ ਹੂੰ ਜੀ।
ਬਸ ਝੁਰਲੂ ਇਹਨਾਂ ਨੇ ਫੇਰਨਾ ਕਿ ਆਹ ਕਰ ਦਿਆਂਗੇ ਜੀ, ਆਹ ਕਰ ਦਿਆਂਗੇ। ਹੁਣ ਇਹਨਾਂ ਨੇ ਗੋਲ ਹੀ 2047 ਦਾ ਰੱਖ ਦਿੱਤਾ, ਉਦੋਂ ਤੱਕ ਸਾਡੇ ਵਰਗਿਆਂ ਨੂੰ ਪਤਾ ਨਹੀਂ ਰਹਿਣਾ ਕਿ ਨਹੀਂ ਰਹਿਣਾ। 2047 ਦਾ ਗੋਲ ਰੱਖ ਕਹਿੰਦੇ ਉਦੋਂ ਆਪਾਂ ਵਿਕਸਿਤ ਬਣਾ ਦਿਆਂਗੇ ਦੇਸ਼। ਤੇ ਮੈਨੂੰ ਲੱਗਦਾ ਗਾਂਹ ਜਾਂਦੇ ਜਾਂਦੇ ਇਹ ਨਾ ਕਹਿ ਦੇਣ ਕਿ 2047 ਛੱਡੋ, 2047 ਹੁਣ ਛੱਡੋ ਤੇ ਆਪਾਂ ਪੂਰਾ 2100 ਜਦੋਂ ਹੋਏਗਾ ਉਦੋਂ ਵਿਕਸਿਤ ਕਰ ਦਿਆਂਗੇ।
ਬਿਲਕੁਲ ਬਿਲਕੁਲ।
ਉਦੋਂ ਤੱਕ ਤੁਸੀਂ ਮਸਜਿਦਾਂ ਦੇ ਹੇਠੋਂ ਮੰਦਰ ਲੱਭੋ, ਉਦੋਂ ਤੱਕ ਤੁਸੀਂ ਤਾਲੀ ਵਜਾਓ, ਉਦੋਂ ਤੱਕ ਤੁਸੀਂ ਥਾਲੀ ਵਜਾਓ, ਉਦੋਂ ਤੱਕ ਤੁਸੀਂ ਖਾਕੀ ਕੱਛੇ ਨੂੰ ਪੈਂਟ ਦਾ ਰੂਪ ਦੇ ਦਿਓ। ਮਤਲਬ ਕਿ ਇਸ ਦੇਸ਼ ਦੇ ਵਿੱਚ ਇੱਕ ਬਹੁਤ ਵੱਡੀ ਭੀੜ ਹੈ ਸਰ, ਉਹ ਇਹਨਾਂ ਚੀਜ਼ਾਂ ਤੇ ਕੋਈ ਗੌਰ ਨਹੀਂ ਕਰਦੀ। ਉਹਨਾਂ ਵਾਸਤੇ ਮੋਦੀ ਜਿਹੜਾ ਹੈ, ਮੋਦੀ ਤਾਂ ਖੁਦ ਹੀ ਕਹਿੰਦਾ ਕਿ ਮੈਂ ਤਾਂ ਨਾਨ ਬਾਇਓਲੋਜੀਕਲ ਹਾਂ ਯਾਰ। ਉਹ ਤੇ ਆਪਣੇ ਆਪ ਨੂੰ ਸਿੱਧਾ ਹੀ ਕਹਿ ਦਿੰਦਾ ਕਿ ਯਾਰ ਮੈਂ ਕੋਈ ਮਨੁੱਖ ਥੋੜ੍ਹੀ ਹਾਂ। ਉਹ ਤਾਂ ਦੇਵ ਪੁਰਸ਼ ਹੀ ਲਾਣਾ, ਤਾਂ ਉੱਥੇ ਕੀ ਕੀ ਕਰ ਸਕਦੇ ਜੇ ਤੁਸੀਂ? ਇੱਥੇ ਸਮਝਾ ਕੇ ਕਿਸੇ ਨੂੰ ਕੀ ਕਰੋਗੇ? 36 ਬੰਦੇ ਆ ਜਾਂਦੇ, ਉਹ WhatsApp ਤੇ ਜਿਹੜਾ ਗਿਆਨ ਵਹਿੰਦਾ ਫਿਰਦਾ ਉਹ ਉਹਦੇ ਘੋੜੇ ਤੇ ਸਵਾਰ ਹੋਏ ਨੇ, ਉਹ ਘੋੜੇ ਨਾਲ ਦੁਲੱਤਾ ਮਾਰ ਕੇ ਦੌੜ ਜਾਂਦੇ।
ਹੂੰ।
ਕੀ ਕਰੀਏ ਦੱਸੋ?
ਬਿਲਕੁਲ ਬਿਲਕੁਲ।